ਅ, ਅਸੀਂ ਸਵੇਰੇ ਨਾਕੇ ਲੱਗੇ ਹੋਏ ਸੀ ਤੇ ਉਹਦੇ ਉਹਦੇ ਦੌਰਾਨ, ਇਹਦੀ ਚੈਕਿੰਗ ਦੇ ਦੌਰਾਨ ਇਹ ਬੰਦਾ ਉੱਥੋਂ ਮੌਕੇ ਤੋਂ ਭੱਜਿਆ ਸੀਗਾ। ਫਿਰ ਇਹਨਾਂ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਪੁਲਿਸ ਤੇ ਫਾਇਰ ਕੀਤੇ।
ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ
ਪੁਲਿਸ ਪਾਰਟੀ ਬਣਾਏ ਗਏ ਨੇ। ਇੱਥੇ ਤੁਸੀਂ ਵੇਖ ਸਕਦੇ ਕਿ ਇੱਥੇ ਬਾਈਕ ਸੀਗੀ ਜਿਹੜੀ ਤੁਸੀਂ ਪਹਿਲਾਂ ਜਿਹੜੀ ਤਸਵੀਰਾਂ 'ਚ ਦੇਖੀ ਹੈ ਵੀ ਉੱਥੇ ਬਾਹਰ ਉੱਥੇ ਖੜੀ ਆ, ਤੇ ਆਹ ਜਿਹੜੇ ਹੈਗੇ ਨੇ ਇੱਥੇ ਜਿਹੜੇ ਗੋਲੀਆਂ ਦੇ ਵੀ ਜਿਹੜੇ ਹੈਗੇ ਨੇ ਖੋਲ ਸੀਗੇ ਜਿਹੜੇ ਪੁਲਿਸ ਵੱਲੋਂ ਜਿਹੜੇ ਚਲਾਈ ਗਏ ਨੇ, ਤੇ ਛੇ ਜਿਹੜੇ ਹੈਗੇ ਆ ਰਾਉਂਡ ਜਿਹੜੇ ਹੈਗੇ ਆ ਜਿਹੜੇ ਇਹਨਾਂ ਨੇ ਕੀਤੇ ਨੇ। ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਭਾਵੇਂ ਜਿੱਦਾਂ ਮਰਜ਼ੀ ਸੀਗਾ, ਦਹਿਸ਼ਤ ਦਾ ਮਾਹੌਲ ਸੀਗਾ, ਕਾਫੀ ਦਿਨਾਂ ਤੋਂ ਇਹਨਾਂ ਦੇ ਪਿੱਛੇ ਲੱਗੇ ਹੋਏ ਸੀਗੇ, ਤੇ ਅੱਜ ਸਵੇਰੇ ਜਦੋਂ ਤੜਕਸਾਰ ਨਾਕਾ ਲਗਾਇਆ ਹੋਇਆ ਸੀ ਤਾਂ ਉੱਥੋਂ ਜਦੋਂ ਇਹ ਗੁਜ਼ਰਿਆ ਤਾਂ ਪੁਲਿਸ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਨੇ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋਇਆ।
ਐਂਡ ਇਸ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ, ਤੋ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ।
ਤੁਸੀਂ ਜਿਹੜਾ ਗ੍ਰੇਟ ਪੰਜਾਬ ਦੇ ਨਾਲ ਤੇ ਮੈਂ ਹਾਂ ਪ੍ਰਿੰਸ ਆਜ਼ਾਦ। ਇਸ ਟਾਈਮ ਅਸੀਂ ਉੱਥੇ ਖੜੇ ਹਾਂ ਜਿੱਥੇ ਕਿ ਪੁਲਿਸ ਨੇ ਇੱਕ ਸਵੇਰੇ ਤੜਕਸਾਰ ਜਿਹੜਾ Encounter ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਬਾਈਕ ਉਹੀ ਹੈ ਜਿਸ ਦੇ ਉੱਤੇ ਜਿਹੜਾ ਆਰੋਪੀ ਸੀਗਾ ਉਹ ਫਰਾਰ ਹੋ ਰਿਹਾ ਸੀਗਾ। ਪੁਲਿਸ ਨੂੰ ਦੇਖ ਕੇ ਜਦੋਂ ਉਹ ਨਵੀਂਪੁਰ ਗੰਦੇ ਨਾਲੇ ਦੇ ਨਜ਼ਦੀਕ ਜਦੋਂ ਪਹੁੰਚਿਆ ਤਾਂ ਪੁਲਿਸ ਨੇ ਇਸ ਦਾ ਪਿੱਛਾ ਕੀਤਾ। ਪਿੱਛਾ ਕਰਨ ਤੋਂ ਬਾਅਦ ਪੁਲਿਸ ਨੇ ਪੁਲਿਸ ਦੇ ਉੱਤੇ ਇਹਨੇ ਜਿਹੜੀ ਹੈ ਜਵਾਬੀ ਫਾਇਰਿੰਗ ਕੀਤੀ, ਤੇ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਨੇ ਇਸ ਤੇ ਫਾਇਰ ਕਰਕੇ ਇਸ ਨੂੰ ਜਿਹੜਾ ਵਾ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਜਿਹੜਾ ਇਹ ਬੱਬਰੀ ਹਸਪੀਟਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਪੁਲਿਸ ਜਿਹੜੀ ਆ ਪਹੁੰਚੀ ਆ, ਉਹਨਾਂ ਦੇ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਸਾਰਾ ਜਿਹੜਾ ਅੱਜ ਦਾ ਜਿਹੜਾ Encounter ਸੀਗਾ ਸਵੇਰੇ ਤੜਕਸਾਰ ਜਿਹੜਾ ਪੁਲਿਸ ਨੇ ਕੀਤਾ, ਉਸ ਨੂੰ ਜਿਹੜਾ ਜਾਇਜ਼ਾ ਉਹਦਾ ਲਿਆ ਜਾ ਰਿਹਾ ਹੈ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਫੋਰੈਂਸਿਕਸ ਟੀਮਾਂ ਵੀ ਜਿਹੜੀਆਂ ਨੇ ਉਹ ਵੀ ਜਿਹੜੀਆਂ ਇੱਥੇ ਪਹੁੰਚੀਆਂ, ਉਹਨਾਂ ਵੱਲੋਂ ਜਿਹੜੀ ਹੈਗੀ ਆ ਸਾਰੀ ਮਾਰਕਿੰਗ ਹੈ, ਜਿੱਦਾਂ ਜਿੱਦਾਂ ਜਿਹੜੇ ਆ ਖੋਲ ਜਿਹੜੇ ਸੀਗੇ ਗੋਲੀ ਦੇ ਉਹਨਾਂ ਦੇ ਉੱਤੇ ਵੀ ਜਿਹੜੇ ਤੁਸੀਂ ਆ ਵੇਖ ਸਕਦੇ ਹੋ ਕਿ ਮਾਰਕਿੰਗ ਕੀਤੀ ਹੋਈ ਆ। ਤੇ ਜਿੱਥੇ ਬਾਈਕ ਜਿਹੜੀ ਆ ਡਿੱਗੀ ਸੀਗੀ, ਜਿਹੜਾ ਉਹ ਜਦੋਂ ਜ਼ਖਮੀ ਜਦੋਂ ਹੋਇਆ ਉੱਥੇ ਉਹਦੀ ਵੀ ਜਿਹੜੀ ਆ ਮਾਰਕਿੰਗ ਕਰਕੇ ਉਹਨਾਂ ਨੇ ਸਾਰੀ ਜਿਹੜੀ ਆ ਫੋਰੈਂਸਿਕ ਟੀਮ ਵੱਲੋਂ ਜਿਹੜਾ ਸਾਰਾ ਜਾਇਜ਼ਾ ਜਿਹੜਾ ਲਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਿਹੜੀ ਆਪਣੀ ਕਾਰਵਾਈ ਜਿਹੜੀ ਹੈਗੀ ਆ ਉਹ ਪੂਰੀ ਕੀਤੀ ਜਾ ਰਹੀ ਹੈ, ਤੇ ਉਹਨਾਂ ਦੇ ਜਿਹੜੇ ਹੈਗੇ ਨੇ ਜੋ ਆਪਣੀ ਕਾਗਜ਼ਾਤੀ ਜਿਹੜੀ ਆ ਜਿਹੜੀਆਂ ਤਸਵੀਰਾਂ, ਵੀਡੀਓਜ਼ ਵਗੈਰਾ ਜੋ ਵੀ ਉਹਨਾਂ ਦੇ ਆਪਣੇ ਅਮਲ ਦੇ ਵਿੱਚ ਹੁੰਦੀਆਂ ਨੇ ਉਹ ਸਾਰੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪੰਜ ਛੇ ਦਿਨ ਬੀਤ ਜਾਣ ਦੇ ਬਾਅਦ ਜਿਹੜਾ ਵਾ ਸ਼ਹਿਰ ਦੇ ਵਿੱਚ ਵੀ ਜਿਹੜਾ ਵਾ ਪੁਲਿਸ ਦੇ ਖਿਲਾਫ ਜਿਹੜਾ ਇਹ ਕਾਫੀ ਰੋਸ ਪਾਇਆ ਜਾ ਰਿਹਾ ਸੀਗਾ, ਕਿਉਂਕਿ ਗੋਲੀ ਚੱਲਣ ਤੋਂ ਬਾਅਦ ਜਿਹੜਾ ਇਹ ਸ਼ਹਿਰ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਸੀਗਾ, ਜਿਸ ਤੋਂ ਬਾਅਦ ਜਿਹੜੀ ਆ ਕਾਰਵਾਈ ਨਾ ਹੋਣ ਤੇ ਲੋਕਾਂ ਦੇ ਵਿੱਚ ਜਿਹੜਾ ਇਹ ਰੋਸ ਪਾਇਆ ਜਾ ਰਿਹਾ ਸੀਗਾ ਕਿ ਪੁਲਿਸ ਵੱਲੋਂ ਕੁਝ ਵੀ ਨਹੀਂ ਜਿਹੜਾ ਕੀਤਾ ਜਾ ਰਿਹਾ। ਦੁਕਾਨ ਦੇ ਉੱਤੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਇੱਕ ਮਸ਼ਹੂਰ ਦੁਕਾਨ ਹੈ ਪੰਜਾਬ ਵਾਚ, ਜਿੱਥੇ ਕਿ ਇਹਨਾਂ ਆਰੋਪੀਆਂ ਵੱਲੋਂ ਜਿਹੜੀ ਹੈ ਥੋੜੇ ਦਿਨ ਪਹਿਲਾਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਸੀਗੀ, ਜਿਸ ਤੋਂ ਬਾਅਦ ਅੱਜ ਜਦੋਂ ਪੁਲਿਸ ਨੂੰ ਦੇਖ ਕੇ ਉਹ ਨਵੀਪੁਰ ਰੋਡ ਤੇ ਜਿਹੜਾ ਹੈਗਾ ਗੰਦੇ ਨਾਲੇ ਦੇ ਨਜ਼ਦੀਕ ਜਦੋਂ ਪਹੁੰਚੇ ਤਾਂ ਪੁਲਿਸ ਨੇ ਪਿੱਛੇ ਇਹਨਾਂ ਦਾ ਪਿੱਛਾ ਕੀਤਾ, ਜਿਸ ਤੇ ਉਹਨੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਇਹ ਜ਼ਖਮੀ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਫਿਲਹਾਲ ਜਿਹੜਾ ਹੈ ਹੁਣ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਨਾਲ ਜਿਹੜੀ ਹੈਗੇ ਨੇ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਇਹ ਜਿਹੜੀ ਆ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸਰ, ਵੇਖਿਆ ਜਾਏ ਤੇ ਸ਼ਹਿਰ ਦੇ ਵਿੱਚ ਜਿਹੜਾ ਸੀਗਾ ਕਾਫੀ ਦਿਨ ਤੋਂ ਜਿਹੜਾ ਰੋਸ਼ ਪਾਇਆ ਜਾ ਰਿਹਾ ਸੀ ਕਿ ਜਿਹੜਾ ਉਹਨਾਂ ਵੱਲੋਂ ਗੋਲੀ ਚਲਾਈ ਗਈ ਤੇ ਬਾਅਦ ਵਿੱਚ ਦਹਿਸ਼ਤ ਦਾ ਮਾਹੌਲ ਵੀ ਸੀਗਾ, ਤੇ ਅੱਜ ਤੜਕਸਾਰ ਜਿਹੜਾ ਹੈ ਤੁਹਾਡੇ ਵੱਲੋਂ ਇੱਕ ਜਿਹੜੀ ਆ ਕਾਰਵਾਈ ਕਰ ਦਿੱਤੀ ਗਈ ਹੈ, ਕਿੱਦਾਂ ਦੇਖਦੇ ਜੀ?
ਇਹਦੇ ਸੰਬੰਧੀ ਜਿਹੜੇ ਸਾਡੇ ਸੀਨੀਅਰ ਆਫੀਸਰਸ, ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀ ਮੀਡੀਆ ਬਾਈਟ ਦੇ ਦਿੱਤੀ ਹੈ ਔਰ ਉਸ ਤੋਂ ਇਲਾਵਾ ਜਿਹੜਾ ਜੋ ਐਕਚੁਅਲ 'ਚ ਹੋਇਆ ਕਿ ਅ, ਅ, ਅਸੀਂ ਸਵੇਰੇ ਨਾਕੇ ਲੱਗੇ ਹੋਏ ਸੀ ਤੇ ਉਹਦੇ ਉਹਦੇ ਦੌਰਾਨ ਇਹਦੀ ਚੈਕਿੰਗ ਦੇ ਦੌਰਾਨ ਇਹ ਬੰਦਾ ਉੱਥੋਂ ਮੌਕੇ ਤੋਂ ਭੱਜਿਆ ਸੀਗਾ। ਫਿਰ ਇਹਨਾਂ ਜਿਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਪੁਲਿਸ ਤੇ ਫਾਇਰ ਕੀਤੇ, ਫਿਰ ਉਹ ਰਿਟੈਲੀਏਟ ਫਾਇਰ ਦੇ ਵਿੱਚ ਉਹਦੇ ਵੱਜੀ ਗੋਲੀ।
ਇਹ ਕਿੰਨੇ ਜਾਣੇ ਸੀਗੇ?
ਇਕੱਲਾ ਹੀ ਸੀਗਾ ਜੀ।
ਇਹਨੂੰ ਹੁਣ ਦਾਖਲ ਕਰਵਾਇਆ ਗਿਆ?
ਹਾਂਜੀ, ਨੇ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਜੀ।
ਜਿੱਦਾਂ ਕਿ ਤੁਹਾਨੂੰ ਪਤਾ ਹੈ, gurdaspur Police ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮੀਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਅ, ਕੋਈ ਅਨਆਇਡੈਂਟੀਫਾਈਡ ਜਿਹੜਾ ਪਰਸਨ ਹੈ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਸੋ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ 'ਚ ਕੀਤੀ। ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ ਸਾਢੇ ਨੌ ਵਜੇ ਅਰਲੀ ਮਾਰਨਿੰਗ 'ਚ ਇੱਕ ਵਾਰਦਾਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਅ, ਸਾਡੇ ਐਸਐਚਓ ਸਿਟੀ ਕਵਾਲਾ ਬਾਈਪਾਸ ਤੇ ਨਾਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਅ, ਉਹਨੂੰ ਇੱਕ Pulsar bike without number plate and face ਢੱਕਿਆ ਹੋਇਆ ਸੀਗਾ ਐਂਡ ਜਦੋਂ ਉਹਨੂੰ ਰੋਕਿਆ, ਇਹਨੇ ਭਜਾਇਆ। ਇਹ ਦੌੜ ਕੇ ਆ ਜਿਹੜਾ ਤੁਹਾਡੇ ਅ, ਸਾਰੇ ਜਿਹੜੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਜਦੋਂ ਇੱਧਰ ਆਇਆ ਤਾਂ ਅਮ, ਇਹ- ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਕੇ ਵੀ ਆ ਗਈ ਸੀ। ਇੱਥੇ ਅ, ਆ ਕੇ ਇਹਨੇ ਜਿਹੜਾ ਹੈਗਾ ਅ, ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਅ, ਜਿਹੜਾ ਫਾਇਰ ਕੀਤਾ ਤੇ ਇਹਦੇ ਲੈਗ ਸ਼ਾਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈਗਾ। ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ, ਅਸੀਂ ਉਹਨੂੰ ਪੁੱਛਿਆ ਕਿ ਵੀ ਬੰਦਾ ਕੌਣ ਹੈ, ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ ਐਂਡ ਇਸ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ। ਤੋ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ ਐਂਡ ਲੈਟਰ ਔਨ ਆ ਵੀ ਆਇਡੈਂਟੀਫਾਈ ਹੋਇਆ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ ਸਤਾਰਾਂ ਤਾਰੀਖ ਨੂੰ ਜੋ ਪੰਜਾਬ ਵਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ, ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ। ਬਾਕੀ ਅ, ਹਾਂਜੀ, ਇਹਦੇ ਲੈਗ ਲੈਗ ਤੇ ਗੋਲੀ ਲੱਗੀ
ਕਿੱਥੇ ਗੋਲੀ ਵੱਜੀ ਇਹਦੇ? ਕਿੱਥੇ ਗੋਲੀ ਵੱਜੀ ਹੈ?
ਸ਼ਾਮਲ ਸੀ ਜਾਂ ਇਹਨੇ ਗੋਲੀ ਚਲਾਈ ਸੀ?
ਜੀ। ਇਹਨੇ ਇਹਨੇ ਅ, ਜੋ ਪ੍ਰਾਈਮਾ ਫੇਸੀ ਅਸੀਂ ਜਿਹੜਾ ਹੈਗਾ ਅਨ- ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇੰਟਰੋਗੇਟ ਨਹੀਂ ਕਰ ਪਾਇਆ, ਬਟ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਹੋਏ ਪੁੱਛਿਆ ਹੈਗਾ, ਉਹਨਾਂ ਨੇ ਇਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ। ਬਾਕੀ
ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ ਸਰ?
ਹਥਿਆਰ ਕਿਹੜੇ ਕਿਹੜੇ ਬਰਾਮਦ ਹੋਏ ਆ?
ਜਿਹੜੇ ਇੱਕ ਪਿਸਟਲ ਹੈ ਉਹ ਰਿਕਵਰ ਹੋਇਆ ਸੀ।
ਕਿਹੜਾ ਪਿਸਟਲ?
ਸਰ, ਦੂਸਰਾ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਨਾ ਸਰ?
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਨਹੀਂ, ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰ ਰਹੇ ਹੈਗੇ ਫਿਲਹਾਲ ਫਿਲਹਾਲ।
ਫਿਲਹਾਲ ਇੱਕ ਹੀ ਹੈ ਸਰ।
ਸਰ, Encounter ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ?
ਹਾਂਜੀ ਹਾਂਜੀ।
ਐਨਕਾਊਂਟਰ ਜਿੱਥੇ ਹੋਇਆ, ਕਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਲੋਕੇਸ਼ਨ ਕਿਹੜੀ ਹੈ?
ਦੇਖੋ ਅ, ਦੇਖੋ ਆ ਜਿਹੜੀ ਹੈਗੀ ਅ, ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਇਹਦੇ ਇਹਦੇ ਅੰਦਰ।
ਥਾਣਾ ਸਦਰ ਦਾ ਇਲਾਕਾ। ਦੱਸਿਆ ਜੀ ਵਾਈਪਰ ਦੱਸਿਆ ਨੇ ਵਾਈਪਰ ਕਿੱਥੋਂ ਲਿਆਂਦਾ ਸੀ ਜਾਂ ਕਿੱਥੇ ਵਾਈਪਰ ਜਿਹੜਾ ਇਹਦੇ ਕੋਲ ਮਿਲਿਆ?
ਥਾਣਾ ਪੀਐਸ ਦਾ ਹੈ। ਹਾਂਜੀ। ਦੇਖੋ, ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ ਕਰਾਈਏ।
ਸਰ, ਕਿਸੇ ਦੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ?
ਪੁਲਿਸ ਪਾਰਟੀ ਦੇ ਕਿੰਨੇ ਫਾਇਰ ਕੀਤੇ ਨੇ ਜਾਂ ਗੱਡੀ ਗੁੱਡੀ ਲੱਗੀ?
ਨਹੀਂ ਨਹੀਂ ਜੀ, ਅ, ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ, ਅੰਧੇਰਾ ਸੀ, ਉਸ ਕਰਕੇ। ਤੇ
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਐਗਜ਼ੈਕਟ ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਐਕਸਚੇਂਜ ਆਫ ਫਾਇਰ ਐਗਜ਼ੈਕਟ ਦੇਖੋ ਜੀ, ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ।
ਸਰ, ਇਹਨੇ ਪੁਲਿਸ ਤੇ ਫਾਇਰ ਕਿੰਨੇ ਕੀਤੇ ਤੇ ਆਪਣੇ ਇਹਨੇ ਕਰਮਚਾਰੀ ਤੇ
ਦੇਖੋ ਜੀ, ਪੁਲਿਸ ਤੇ ਫਾਇਰ ਹੋ ਗਿਆ।
ਤੁਸੀਂ ਕਿੰਨੇ
ਚਲੋ।
ਇਹਨੇ ਫਾਇਰਿੰਗ ਕੀਤੀ? Okay, thank you.
ਉਹਨਾਂ ਨੇ ਕਿਹਾ ਕਿ ਜਿਹੜਾ ਨਾਕੇ ਲਗਾਏ ਗਏ ਸੀਗੇ ਤੇ ਇਹਨੇ ਉੱਥੋਂ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ, ਭੱਜਣ ਤੋਂ ਬਾਅਦ ਇਹ ਜਦੋਂ ਨਵੀਪੁਰ ਬਾਈਪ ਜਿਹੜਾ ਹੈਗਾ ਨਾ ਗੰਦੇ ਨਾਲੇ ਦੇ ਨਜ਼ਦੀਕ ਜਦੋਂ ਪਹੁੰਚਿਆ ਤਾਂ ਪੁਲਿਸ ਨੇ ਵੀ ਇਹਨਾਂ ਦਾ ਇਸ ਦਾ ਪਿੱਛਾ ਕਰਕੇ ਇਸ ਨੇ ਜਦੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਏ ਤੇ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਇਸ ਤੇ ਜਦੋਂ ਫਾਇਰ ਕੀਤਾ ਤੇ ਇਹ ਇੱਥੇ ਜ਼ਖਮੀ ਹੋ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਜਿਹੜੀ ਇਹ ਸਾਰੀ ਮਾਰਕਿੰਗ ਕੀਤੀ ਹੋਈ ਆ ਜਿਹੜੀ ਬਾਈਕ ਦੇ ਉੱਤੇ ਸੀਗਾ, ਪਲਸਰ ਬਾਈਕ ਸੀਗੀ ਉਸ ਕੋਲ ਬਲੈਕ ਕਲਰ ਦੀ, ਤੇ ਪੁਲਿਸ ਨੇ ਉਸ ਤੇ ਜਦੋਂ ਫਾਇਰ ਕੀਤਾ ਤੇ ਉਹ ਇੱਥੇ ਜਦੋਂ ਡਿੱਗ ਗਿਆ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਰਾਉਂਡ ਕੀਤੇ ਹੋਏ ਨੇ, ਇੱਕ, ਦੋ, ਤਿੰਨ, ਚਾਰ, ਪੰਜ ਰਾਉਂਡ ਜਿਹੜੇ ਹੈਗੇ ਨੇ, ਛੇ ਤੇ ਛੇ ਜਿਹੜੇ ਹੈਗੇ ਨੇ ਇਹ ਜਿਹੜੇ ਗੋਲੇ ਬਣਾਏ ਗਏ ਨੇ। ਇੱਥੇ ਤੁਸੀਂ ਵੇਖ ਸਕਦੇ ਕਿ ਇੱਥੇ ਬਾਈਕ ਸੀਗੀ ਜਿਹੜੀ ਤੁਸੀਂ ਪਹਿਲਾਂ ਜਿਹੜੀ ਤਸਵੀਰਾਂ 'ਚ ਦੇਖੀ ਹੈ ਵੀ ਉੱਥੇ ਬਾਹਰ ਉੱਥੇ ਖੜੀ ਆ, ਤੇ ਆਹ ਜਿਹੜੇ ਹੈਗੇ ਨੇ ਇੱਥੇ ਜਿਹੜੇ ਗੋਲੀਆਂ ਦੇ ਜਿਹੜੇ ਹੈਗੇ ਨੇ ਖੋਲ ਸੀਗੇ ਜਿਹੜੇ ਪੁਲਿਸ ਵੱਲੋਂ ਜਿਹੜੇ ਇਹ ਚਲਾਏ ਗਏ ਨੇ, ਤੇ ਛੇ ਜਿਹੜੇ ਹੈਗੇ ਆ ਰਾਉਂਡ ਜਿਹੜੇ ਹੈਗੇ ਆ ਜਿਹੜੇ ਇਹਨਾਂ ਨੇ ਕੀਤੇ ਨੇ। ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਭਾਵੇਂ ਜਿੱਦਾਂ ਮਰਜ਼ੀ ਸੀਗਾ, ਦਹਿਸ਼ਤ ਦਾ ਮਾਹੌਲ ਸੀਗਾ, ਕਾਫੀ ਦਿਨਾਂ ਤੋਂ ਇਹਨਾਂ ਦੇ ਪਿੱਛੇ ਲੱਗੇ ਹੋਏ ਸੀਗੇ, ਤੇ ਅੱਜ ਸਵੇਰੇ ਜਦੋਂ ਤੜਕਸਾਰ ਨਾਕਾ ਲਗਾਇਆ ਹੋਇਆ ਸੀ ਤਾਂ ਉੱਥੋਂ ਜਦੋਂ ਇਹ ਗੁਜ਼ਰਿਆ ਤਾਂ ਪੁਲਿਸ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋਇਆ, ਤੇ ਜਦੋਂ ਨਵੀਪੁਰ ਗੰਦੇ ਨਾਲੇ ਦੇ ਨਜ਼ਦੀਕ ਪਹੁੰਚੇ ਤਾਂ ਪੁਲਿਸ ਨੇ ਇਸ ਦਾ ਪਿੱਛਾ ਕੀਤਾ। ਪਿੱਛਾ ਕਰਨ ਤੋਂ ਬਾਅਦ ਜਦੋਂ ਇਸ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ, ਫਾਇਰਿੰਗ ਕਰਨ ਤੇ ਜਦੋਂ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਜਦੋਂ ਫਾਇਰ ਕੀਤਾ ਤਾਂ ਇਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਨੇ ਸਿਵਲ ਹਸਪੀਟਲ ਜਿਹੜਾ ਗੁਰਦਾਸਪੁਰ ਜਿਹੜਾ ਦਾਖਲ ਕਰਵਾਇਆ। ਐਸਐਸਪੀ ਸਾਹਿਬ ਵੀ ਇੱਥੇ ਮੌਕੇ ਤੇ ਪਹੁੰਚੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕਾਫੀ ਦਿਨਾਂ ਤੋਂ ਜਿਹੜਾ ਕੰਮ ਜਿਹੜਾ ਚੱਲ ਰਿਹਾ ਸੀਗਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਸੀ, ਤੇ ਅੱਜ ਇਸ ਨੂੰ ਜਿਹੜਾ ਵਾ ਨੇਪਰੇ ਚਾੜਿਆ ਗਿਆ ਹੈ। ਤੇ ਪੁਲਿਸ ਨੇ ਇਸ ਜਿਹੜਾ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਜਿਹੜਾ ਗੋਲੀ ਕਾਂਡ ਸੀਗਾ, ਜਿਹੜਾ ਚਰਚਾ ਦੇ ਵਿੱਚ ਬਣਿਆ ਹੋਇਆ ਸੀਗਾ, ਉਸ ਨੂੰ ਜਿਹੜਾ ਹੈ ਅੱਜ ਨੇਪਰੇ ਚਾੜ ਦਿੱਤਾ ਹੈ ਤੇ ਉਸ ਜਿਹੜਾ ਆਰੋਪੀ ਹੈ ਉਸ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਗਿਆ ਹੈ, ਉਸ ਨੂੰ ਹਸਪੀਟਲ ਦੇ ਵਿੱਚ ਜਿਹੜਾ ਹੁਣ ਦਾਖਲ ਕਰਵਾਇਆ ਗਿਆ ਹੈ। ਕੈਮਰਾਮੈਨ ਰਾਹੁਲ ਦੇ ਨਾਲ ਮੈਂ ਪ੍ਰਿੰਸ ਆਜ਼ਾਦ, ਗੁਰਦਾਸਪੁਰ।